ਵਾਪਸ ਪਰਤਣ ਲੱਗੀਆਂ। ਤਾਂ ਇਸੇ ਤਰ੍ਹਾਂ ਲੋਕ ਆਪਣਾ ਸਮਾਨ ਆ ਜਿਹੜਾ ਪਿੰਡ ਦੇ ਵਿੱਚੋਂ ਪਹਿਲਾਂ ਬਾਹਰ ਲੈ ਗਏ ਸੀ, ਕਿਉਂਕਿ ਬਿਲਕੁਲ ਬਾਰਡਰ ਤੇ ਵਸਿਆ ਇਹ ਪਿੰਡ ਹੈ। ਪਰ ਹੁਣ ਜਦੋਂ ਸੁੱਖ ਦਾ ਸੁਨੇਹਾ ਆਇਆ, ਖਤਰਾ ਟਲ ਗਿਆ, ਤਾਂ ਲੋਕ ਆਪਣੇ ਪਿੰਡ ਵਾਪਸ ਆਉਣ ਲੱਗੇ ਨੇ। ਬਾਈ ਜੀ, ਚਿਹਰੇ ਤੇ ਅੱਜ ਸਮਾਈਲ ਵੀ ਹੈ, ਹਾਲਾਤ ਠੀਕ ਹੋ ਗਏ, ਵਾਪਸ ਪਿੰਡ ਵੱਲ ਵਾਪਸੀ?
ਹਾਂਜੀ, ਪਿੰਡ ਵਾਪਸੀ ਹੈ ਜੀ ਸਾਡੀ ਅੱਜ। ਅੱਗੇ ਮੱਝਾਂ ਲੈ ਆਏ ਜੀ ਤੇ ਹੁਣ ਸਮਾਨ ਲਈ ਆਉਣੇ ਹੌਲੀ ਹੌਲੀ।
ਅੱਛਾ, ਪਹਿਲਾਂ ਸਾਰਾ ਸਮਾਨ ਚੱਕ ਕੇ ਕਿਤੇ ਹੋਰ ਲੈ ਗਏ ਸੀ?
ਹਾਂਜੀ, ਕਈ ਸਮਾਨ ਨੂੰ ਅੱਜ ਦੋ ਤਿੰਨ ਦਿਨ ਹੋ ਗਏ ਲੈ ਕੇ ਗਏ ਸੀ, ਪਰ ਥਾਂ ਨਹੀਂ ਹੈ ਨਹੀਂ ਅੱਗੇ ਰੱਖੀ ਕਿੱਥੇ। ਸਾਨੂੰ ਤਾਂ ਹੁਣ ਵੀ ਚਾਰੇ ਪਾਸੇ ਮਾਰ ਪੈਣੀ ਇੱਥੇ, ਜੇ ਇੱਕ ਪਾਸੇ ਪੈਂਦੀ ਹੋਵੇ ਫਿਰ ਤਾਂ ਬਚ ਗਏ ਅਸੀਂ।
ਹੁਣ ਹੁਣ ਡਰ ਆ ਜਿਹੜਾ ਮੁੱਕ ਗਿਆ ਲੱਗਦਾ ਹੈ, ਹੁਣ ਹੁਣ ਤਾਂ ਕੋਈ ਫਿਕਰ ਨਹੀਂ, ਹੁਣ ਸਾਰੇ ਆਪਦੇ ਪਿੰਡ 'ਚ ਖੁਸ਼ੀ-ਖੁਸ਼ੀ ਰਹੋਗੇ?
ਹਾਂ, ਹੁਣ ਅਸੀਂ ਰਵਾਂਗੇ ਜੀ। ਅਸੀਂ ਅੱਗੇ ਵੀ ਇੱਥੇ ਰਹਿੰਦੇ ਹਾਂ, ਪਰ ਹੁਣ ਵੀ ਅਸੀਂ ਰਵਾਂਗੇ ਅੱਗੇ, ਕਿਉਂ ਵਿੱਚ ਇੱਕ ਦੋ ਵਾਰੀ ਅਸੀਂ ਗਏ ਸੀਗੇ, ਪਰ ਚੋਰ ਪੈਣ ਲੱਗ ਪਏ, ਫਿਰ ਅਸੀਂ ਰਹਿਣ ਲੱਗ ਪਏ ਇੱਥੇ।
ਤਾਂ ਲੋ ਜੀ, ਕਹਿੰਦੇ ਕਿ ਹੁਣ ਚੰਗਾ ਸੁਨੇਹਾ ਆ ਗਿਆ ਤੇ ਵਾਪਸੀ। ਇਸੇ ਤਰ੍ਹਾਂ ਟਰਾਲੀਆਂ 'ਚ ਆਪਣਾ ਸਮਾਨ ਭਰ ਕੇ ਹੁਣ ਵਾਪਸ ਲਿਆਉਣ ਲੱਗੇ ਨੇ। ਕਹਿੰਦੇ ਨੇ ਪਸ਼ੂ ਡੰਗਰ ਪਹਿਲਾਂ ਲਿਆਂਦਾ ਤੇ ਹੁਣ ਹੌਲੀ ਹੌਲੀ ਕਰਕੇ ਸਮਾਨ ਵਾਪਸ ਆ ਰਿਹਾ। ਤੁਸੀਂ ਇੱਧਰ ਪਿੰਡ ਵਾਲੇ ਪਾਸੇ ਨਜ਼ਰ ਮਾਰ ਲਓ, ਇੱਥੇ ਵੀ ਰੌਣਕ ਪਰਤੀ ਆਈ ਹੈ। ਇਹ ਉਹੀ ਦੁਕਾਨਾਂ ਨੇ, ਉਹੀ ਘਰ ਨੇ ਜਿਨ੍ਹਾਂ ਦੇ ਬਾਹਰ ਇਹ ਰੌਣਕ ਚਲੀ ਗਈ ਸੀ। ਇੱਥੇ ਲੋਕ ਨਜ਼ਰ ਆਉਣੋਂ ਹਟ ਗਏ ਸੀ। ਇੱਕ ਤਸਵੀਰ ਪਿੱਛੇ ਲੈ ਚੱਲਦਾ ਤੁਹਾਨੂੰ, ਪਿੱਛੇ ਨਜ਼ਰ ਮਾਰੋ, ਬੀਬੀ ਦੇ ਕੋਲੇ ਬੱਚਾ, ਛੋਟਾ ਬੱਚਾ ਚੱਕੀ ਖੜੀ ਹੈ ਬੀਬੀ। ਇਸ ਗੱਲ ਦਾ ਸਬੂਤ ਹੈ ਕਿ ਹੁਣ ਇਸ ਪਿੰਡ ਦੇ ਵਿੱਚ ਬੀਬੀਆਂ, ਬੱਚੇ, ਬਜ਼ੁਰਗ ਵੀ ਵਾਪਸ ਪਰਤੇ ਨੇ। ਪਰ ਉਹ ਵੀ ਦਿਨ ਸੀ ਜਦੋਂ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਜਿਸ ਤਰ੍ਹਾਂ ਦੇ ਬਣੇ ਸੀ ਤਾਂ ਲੋਕਾਂ ਨੇ ਆਪਣੇ ਬੱਚੇ, ਬਜ਼ੁਰਗ ਤੇ ਬੀਬੀਆਂ ਸਭ ਨੂੰ ਇਸ ਪਿੰਡ ਦੇ ਵਿੱਚੋਂ ਸੁਰੱਖਿਅਤ ਥਾਵਾਂ ਤੇ ਬਾਹਰ ਭੇਜ ਦਿੱਤਾ ਸੀ। ਤਾਂ ਹੁਣ ਇਸ ਪਿੰਡ ਦੇ ਵਿੱਚ ਲੋਕ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ, ਕੀ ਕੁਝ ਉਹਨਾਂ ਦੇ ਜ਼ਿਹਨ ਦੇ ਵਿੱਚ ਚੱਲ ਰਿਹਾ? ਬੀਬੀ, ਤੁਸੀਂ ਵਾਪਸ ਪਿੰਡ ਆ ਗਏ ਹੋ, ਪਹਿਲਾਂ ਚਲੇ ਗਏ ਸੀ, ਕਿੱਥੇ ਚਲੇ ਗਏ ਸੀ, ਕਿੰਨੇ ਦਿਨਾਂ ਬਾਅਦ ਆਏ ਹੋ?
ਅਸੀਂ ਅੱਜ ਚੌਥੇ ਦਿਨ ਆਏ ਜੀ।
ਅੱਛਾ।
ਹਾਂਜੀ, ਤੇ ਹੁਣ ਸਾਨੂੰ ਸੁੱਖ ਦਾ ਸਾਹ ਆਇਆ ਥੋੜਾ। ਹਾਂਜੀ।
ਤੇ ਅੱਛਾ, ਇੰਨੇ ਦਿਨ ਜਦੋਂ ਇੱਥੋਂ ਚਲੇ ਗਏ ਸੀ ਉਦੋਂ ਲੱਗਦਾ ਸੀ ਵੀ ਛੇਤੀ ਗੱਲ ਨਿਬੜ ਜੂਗੀ, ਜਾਂ ਮਨ 'ਚ ਕੀ ਡਰ ਸੀ ਕਿ ਪਤਾ ਨਹੀਂ ਕਿੰਨਾ ਚਿਰ ਇਹ ਮਾਹੌਲ ਖਰਾਬ ਰਹੂਗਾ?
ਇਹ ਤਾਂ ਡਰ ਹੈਗੇ ਸੀ, ਸਾਰਿਆਂ ਨੂੰ ਡਰ ਹੈਗੇ, ਸਾਰੇ ਪਿੰਡ ਵਾਲਿਆਂ ਨੂੰ ਡਰ ਸੀ।
ਹੂੰ ਹੂੰ
ਇੱਕ ਦੇ ਸਾਰੇ ਨਿਕਲ ਗਏ।
ਹੂੰ
ਹੁਣ ਜਿਵੇਂ ਮਾਹੌਲ ਠੰਡਾ ਹੋਇਆ ਤੇ ਫਿਰ ਸਾਰੇ ਵਾਪਸੀ ਆਏ ਪਿੰਡ 'ਚ। ਹੁਣ ਸਾਨੂੰ ਜਿਵੇਂ ਥੋੜੀ ਖੁਸ਼ੀ ਹੋ ਗਈ ਪਿੰਡ 'ਚ ਆ ਕੇ, ਘਰੇ ਆ ਕੇ।
ਹੂੰ
ਇੱਕ ਵਾਰੀ ਤਾਂ ਬੰਦਾ ਉੱਜੜ ਹੀ ਗਿਆ ਇੱਕ ਹਿਸਾਬ ਨਾਲ ਸਾਰੇ।
ਹੂੰ ਹੂੰ
ਹਾਂ, ਹੁਣ ਸਾਰਾ ਥੋੜਾ ਹੁਣ ਹੌਸਲਾ ਜਿਹਾ ਹੋ ਗਿਆ ਕਿ ਆਦੇ ਘਰੇ ਵਾਪਸੀ ਆ ਗਏ।
ਹੂੰ ਤਾਂ ਘਰੇ ਵਾਪਸੀ ਆ, ਹੁਣ ਹੌਸਲਾ ਹੋਇਆ।
ਹਾਂਜੀ।
ਤਾਂ ਇਹ ਜਿਹੜੀ ਚਿਹਰੇ ਦੀ ਖੁਸ਼ੀ ਹੈ ਜਿਹੜੀ, ਸ਼ਾਇਦ ਇਹ ਖੁਸ਼ੀ ਕਿਧਰੇ ਗਵਾਚ ਗਈ ਸੀ। ਲੋਕਾਂ ਦੇ ਜ਼ਿਹਨ ਦੇ ਵਿੱਚ ਇਹਨਾਂ ਖੁਸ਼ੀਆਂ ਦੀ ਥਾਂ ਤੇ ਡਰ ਬੈਠ ਗਿਆ ਸੀ, ਕਿਉਂਕਿ ਬਿਲਕੁਲ ਮੇਰੇ ਖੱਬੇ ਪਾਸੇ ਤੇ ਬਿਲਕੁਲ ਨੇੜੇ ਜਿਹੜਾ ਬਾਰਡਰ ਹੈ, ਸਾਦਕੀ ਬਾਰਡਰ, ਸੁਲੇਮਾਨ ਕੀ ਹੈਡ, ਤਾਂ ਐਸੇ ਦੇ ਵਿੱਚ ਇਹ ਇਲਾਕਾ ਕਿਉਂਕਿ ਤਿੰਨ ਪਾਸੋਂ ਇੱਕ ਤਰ੍ਹਾਂ ਨਾਲ ਪਾਕਿਸਤਾਨ ਦੇ ਵੱਲੋਂ ਘਿਰਿਆ ਹੋਇਆ, ਤਾਂ ਜੇ ਇਹਦੇ ਵਿੱਚ ਲੋਕਾਂ ਨੂੰ ਸਭ ਤੋਂ ਜ਼ਿਆਦਾ ਚਿੰਤਾ ਇੱਥੇ ਹੁੰਦੀ ਹੈ। ਤੁਸੀਂ ਇਸ ਵੇਲੇ ਪਿੰਡ ਦੀ ਕੀ ਸਥਿਤੀ ਹੈ ਜੀ? ਲੋਕ ਕਹਿੰਦੇ ਪਿੰਡ ਚੋਂ ਜ਼ਿਆਦਾ ਚਲੇ ਗਏ ਸੀ, ਹੁਣ ਵਾਪਸ ਆ ਰਹੇ ਆ?
ਹਾਂ, ਕੁਝ ਕੁਝ ਤੱਕ ਆ ਗਏ, ਅਜੇ ਤਾਂ ਦਸ ਪੰਦਰਾਂ ਪਰਸੈਂਟ ਆਏ ਨੇ ਲੋਕ, ਸਾਰੇ ਨਹੀਂ ਆਏ।
ਹਾਂ ਹਾਂ
ਬਸ ਬਾਕੀ ਘਰਾਂ 'ਚ ਇੱਕ ਅੱਧਾ ਜੀ ਇੱਥੇ ਰਹਿੰਦੇ ਨੇ ਜਾਂ ਕਿਵੇਂ ਵੀ ਹੈ, ਬਸ ਆ ਹੀ ਜਾਂਦੇ ਨੇ ਬਸ।
ਹੂੰ ਹੁਣ ਲੋਕ ਆਈ ਜਾਂਦੇ ਵਾਪਸ? ਤਾਂ ਉਹ ਦੇਖੋ ਟਰਾਲੀਆਂ ਭਰ ਭਰ ਕੇ ਲੋਕ ਸਮਾਨ ਦੀਆਂ ਵਾਪਸ ਲਿਆ ਰਹੇ ਆ, ਤੁਹਾਨੂੰ ਵਿੱਚ ਵਿੱਚ ਉਹ ਵੀ ਤਸਵੀਰਾਂ ਦਿਖਾਉਣ ਦੀ। ਤਾਂ ਇਸੇ ਤਰ੍ਹਾਂ ਟਰਾਲੀਆਂ ਇੱਕ ਤੋਂ ਬਾਅਦ ਇੱਕ ਟਰਾਲੀਆਂ ਜਿਹੜੀਆਂ ਨੇ ਉਹ ਪਿੰਡ 'ਚ ਆ ਰਹੀਆਂ ਨੇ, ਜਿਹੜੀਆਂ ਇਸ ਗੱਲ ਦਾ ਸਬੂਤ ਨੇ ਕਿ ਹੁਣ ਸਭ ਅੱਛਾ ਹੋ ਰਿਹਾ, ਹੁਣ ਸਭ ਠੀਕ ਹੋਣ ਵਾਲੇ ਪਾਸੇ ਨੂੰ ਵਧਣ ਲੱਗਾ। ਤਾਂ ਇੱਧਰ ਬਾਈ ਜੀ ਹੁਣੀ ਬੈਠੇ ਨੇ। ਬਾਈ ਜੀ, ਵਾਪਸੀ ਹੋ ਰਹੀ ਹੈ, ਖੁਸ਼ੀ ਹੈ ਕਿ ਪਿੰਡ 'ਚ ਰੌਣਕ ਪਰਤ ਰਹੀ ਹੈ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ। ਪਿੰਡ ਦੇ ਵਿੱਚ ਰੌਣਕ ਤਾਂ ਫਿਰ ਬਣਦੀ ਹੈ ਜੀ, ਜਦੋਂ ਸਾਰੇ ਜੀਆਂ ਨਾਲ ਹੀ ਬਣਦਾ ਜੀ ਮਾਹੌਲ ਤਾਂ ਠੀਕ ਹੁੰਦਾ ਜੀ।
ਹਾਂ ਹੂੰ ਅੱਛਾ, ਜਿਸ ਤਰ੍ਹਾਂ ਦੇ ਪਹਿਲਾਂ ਹਾਲਾਤ ਪੈਦਾ ਹੋ ਗਏ ਸੀ, ਇੱਕ ਸਹਿਮ ਬਣ ਗਿਆ ਸੀ, ਪਿੰਡ ਤੁਹਾਡਾ ਸੁੰਨਾ ਹੋ ਗਿਆ ਸੀ।
ਹਾਂ, ਬਿਲਕੁਲ ਸੁੰਨਾ ਹੋ ਗਿਆ ਜੀ। ਇੱਕ ਸਿਰੇ ਤੋਂ ਦੂਜੇ ਸਿਰੇ ਇੱਕ ਬੰਦੇ ਦੀ ਆਵਾਜ਼ ਜਾਂਦੀ ਜੀ, ਇੰਨਾ ਸੁੰਨਾ ਸੀਗਾ, ਬਿਲਕੁਲ ਸ਼ਾਂਤ।
ਹੂੰ
ਇੱਥੋਂ ਤੱਕ ਲੱਗਦਾ ਜਿਵੇਂ ਪੰਛੀ ਵੀ ਚਲੇ ਗਏ ਜੀ, ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਜੀ।
ਹੂੰ ਹੁਣ ਮਨ ਸ਼ਾਂਤ ਹੈ?
ਬਿਲਕੁਲ ਸ਼ਾਂਤ ਹੈ ਜੀ।
ਅੱਛਾ, ਬਾਰਡਰ ਦੇ ਪਿੰਡਾਂ ਦੇ ਲੋਕ ਸਾਰੇ ਚਾਹੁੰਦੇ ਕੀ ਆ, ਸੋਚਦੇ ਕੀ ਆ, ਕੀ ਲੱਗਦਾ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਆ? ਦੂਰ ਬੈਠੇ ਤਾਂ ਕਹਿ ਦਿੰਦੇ ਜੀ ਜੰਗ ਲੱਗ ਜੇ, ਪਰ ਜੰਗ ਦਾ ਅਸਲੀ ਚਿਹਰਾ ਤਾਂ ਬਾਰਡਰ ਦੇ ਲੋਕਾਂ ਨੂੰ ਪਤਾ ਨਾ।
ਉਹ ਤਾਂ ਜੀ ਜਿਹਦੇ ਸਿਰ ਪੈਂਦੀ ਉਹਨੂੰ ਪਤਾ ਲੱਗਦਾ ਜੀ, ਜਿਨ੍ਹਾਂ ਦੇ ਸਿਰ ਪੈਂਦੀ ਉਹਨਾਂ ਨੂੰ ਪਤਾ ਲੱਗਦਾ।
ਹੂੰ
ਬਾ ਦੂਰ ਵਾਲੇ ਤਾਂ ਫਿਰ ਵੇਖਦੇ ਜੀ ਰੌਣਕ ਮੇਲਾ ਕਿਵੇਂ ਦਾ ਕਿਵੇਂ।
ਹੂੰ
ਸਮਾਨ ਚੱਕਣਾ ਕੋਈ ਸੌਖੀ ਜੀ ਗੱਲ ਨਹੀਂ ਜੀ, ਬਹੁਤ ਮੁਸ਼ਕਲ ਹੈ। ਇਹ ਸਮਾਨ ਹੁਣ ਲੋਕਾਂ ਦਾ ਗਿਆ ਵੀ ਜਿਹੜਾ ਪੂਰਾ ਮਤਲਬ ਇੱਕ ਤਰ੍ਹਾਂ ਦਾ ਪਾਜ ਹੋਏਗਾ, ਸਹੀ ਤਰੀਕੇ ਨਾਲ ਵਾਪਸ ਨਹੀਂ ਮੁੜੇਗਾ, ਬਹੁਤ ਜ਼ਿਆਦਾ ਨੁਕਸਾਨ ਹੋਏਗਾ ਲੋਕਾਂ ਦਾ। ਹਾਂ।
ਤਾਂ ਪਿੰਡ 'ਚ ਰੌਣਕ ਪਰਤ ਆਈ ਹੈ ਜੀ। ਕਹਿੰਦੇ ਕਿਹਦਾ ਜੀ ਕਰਦਾ ਹੱਸਦਾ ਵਸਦਾ ਘਰ ਛੱਡ ਕੇ ਜਾਣ ਦੇ ਲਈ? ਦੂਰ ਬੈਠਿਆਂ ਨੂੰ ਲੱਗਦਾ ਕਿ ਜੰਗ ਸ਼ਾਇਦ ਜੋ ਨਜ਼ਰ ਆਉਂਦੀ ਹੈ ਉਹੀ ਹੈ, ਪਰ ਜਿਹੜੇ ਜੰਗ ਨੂੰ ਭੁਗਤਦੇ ਆ ਉਹਨਾਂ ਨੂੰ ਪਤਾ ਹੈ ਜੰਗ ਕੀ ਹੈ। ਜੰਗ ਹਰ ਕੋਈ ਕਹਿੰਦਾ ਕਿ ਜੰਗ ਕੋਈ ਚੰਗਾ ਸ਼ਬਦ ਨਹੀਂ ਹੈ, ਜੰਗ ਮਸਲੇ ਦਾ ਹੱਲ ਨਹੀਂ ਹੈ, ਪਰ ਤੁਹਾਡੇ ਪਿੰਡ ਤਾਂ ਭੁਗਤਦੇ ਆ ਜੀ।
ਜੰਗ ਦਾ ਬਹੁਤ ਮਾੜਾ ਸ਼ਬਦ ਹੈ ਜੀ, ਜੰਗ ਹੋਣੀ ਨਹੀਂ ਚਾਹੀਦੀ ਸਰ। ਔਰ ਅੱਛਾ ਹੋਇਆ ਕਿ ਜੋ ਮਾਹੌਲ ਠੀਕ ਹੋ ਗਿਆ, ਸਾਡੇ ਪਿੰਡ ਲਈ ਬਹੁਤ ਅੱਛੀ ਗੱਲ ਆ। ਔਰ ਪਿੱਛੇ ਵਾਲੇ ਛੱਡੋ, ਜੰਗ ਮੁੰਡੇ ਜਿਹੜੇ ਉਹ ਥੋੜ੍ਹਾ ਜਿਹਾ ਕਹਿੰਦੇ ਜੰਗ ਹੋਣਾ ਚਾਹੀਦਾ, ਜੰਗ ਹੋਣਾ ਚਾਹੀਦਾ, ਪਰ ਲੇਕਿਨ ਜਿਨ੍ਹਾਂ ਨੇ ਜੰਗ ਦਾ ਕਸ਼ਟ ਹੰਢਾਇਆ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕੀ ਜੰਗ ਹੁੰਦਾ ਹੈ।
ਹੂੰ ਹੂੰ
ਔਰ ਮਾਵਾਂ ਆਪਣੇ ਬੱਚਿਆਂ ਤੱਕ ਨਹੀਂ ਸੰਭਾਲਦੀਆਂ, ਇੰਨਾ ਬੁਰਾ ਹਾਲ ਹੋ ਜਾਂਦਾ ਹੈ ਕਿ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ, ਹੁਣ ਵੀ ਬਹੁਤ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜਾ ਸਮਾਨ ਜਾ ਰਿਹਾ ਹੈ ਵਾਪਸ ਲਿਆ ਰਹੇ ਨੇ, ਅੱਧਾ ਉਹ ਰਸਤੇ 'ਚ ਹੀ ਟੁੱਟ ਜਾਣਾ ਜੀ ਜਾਂਦਾ ਹੁੰਦਾ।
ਹੂੰ ਹੂੰ ਹੂੰ
ਬਹੁਤ ਮਾੜਾ ਸ਼ਬਦ ਹੈ ਜੀ ਜੰਗ ਦਾ, ਨੁਕਸਾਨ ਪਿੰਡ ਦਾ ਸਾਡੇ ਦਾ ਬਹੁਤ ਜ਼ਿਆਦਾ ਹੋ ਰਿਹਾ ਜੀ।
ਮਾਵਾਂ ਦੇ ਪੁੱਤ ਜਿਹੜੇ ਆ ਚਲੇ ਜਾਂਦੇ ਆ ਦੁਨੀਆ ਤੋਂ, ਬਾਰਡਰਾਂ ਤੇ ਜਿਹੜੇ ਮਾਵਾਂ ਦੇ ਪੁੱਤ ਦੇਸ਼ ਦੀ ਰਾਖੀ ਲਈ, ਉਹਨਾਂ ਦੀਆਂ ਜਦੋਂ ਜਾਨਾਂ ਜਾਂਦੀਆਂ ਤਾਂ ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਤਾਂ ਵੇਖੇ ਹੋਣੇ ਆ ਇਕਹੱਤਰ ਵੇਲੇ, ਪੈਂਹਠ ਵੇਲੇ।
ਨਹੀਂ, ਮੈਂ ਤਾਂ ਚਲੋ ਨਹੀਂ ਦੇਖੇ ਜੀ, ਸਾਡੇ ਬਜ਼ੁਰਗਾਂ ਨੇ ਦੇਖੇ ਸੀਗੇ ਔਰ ਬਹੁਤ ਮਾੜਾ ਹਾਲ ਹੋਇਆ ਸੀ ਲੋਕਾਂ ਦਾ, ਦੱਸਦੇ ਨੇ ਸਾਨੂੰ। ਚਲੋ ਹੁਣ ਤਾਂ ਸਾਡੇ ਵੀ ਉਮਰ ਕਾਫੀ ਹੋ ਗਈ, ਵੀ ਪਤਾ ਹੈ ਸਾਰਿਆਂ ਨੂੰ। ਮੇਰਾ ਬੇਟਾ ਖੁਦ ਆਰਮੀ 'ਚ ਹੈ ਜੀ ਔਰ ਮੈਨੂੰ ਵੀ ਮਹਿਸੂਸ ਹੈ ਕਿ ਸਾਡੇ ਬੱਚੇ ਜਦੋਂ ਜੰਗ ਲੜਦੇ ਨੇ ਤੇ ਬਹੁਤ ਮਾੜਾ ਹਾਲ ਹੁੰਦਾ ਬੱਚਿਆਂ ਦਾ। ਔਰ ਜਿਹੜੇ ਫੌਜ 'ਚ ਬੱਚੇ ਇਸ ਕੈਸਟ ਨੂੰ ਲੜਾ ਰਹੇ ਨੇ, ਉਹ ਸਾਡੇ ਹੀ ਧੀ ਪੁੱਤਰ ਨੇ ਸਰ, ਔਰ ਬਹੁਤ ਮਾੜਾ ਹਾਲਾਤ ਹੋ ਜਾ ਸਕਦਾ।
ਤੁਸੀਂ ਭਾਵੁਕ ਹੋ ਰਹੇ ਹੋ। ਕਿੱਥੇ ਤੈਨਾਤ ਆ ਬੇਟੇ ਦੀ ਪੋਸਟਿੰਗ ਕਿੱਥੇ ਤੁਹਾਡੇ ਦੀ? ਔਰ ਜਦੋਂ ਇਹ ਜੰਗ ਦੀ ਖਬਰ ਆਈ ਤਾਂ ਮਨ ਕੀ ਕਹਿੰਦਾ ਸੀ? ਮਨ ਡਰਿਆ ਹੋਣਾ ਇੱਕ ਵਾਰੀ ਤਾਂ, ਹਾਲਾਂਕਿ ਫੌਜੀਆਂ ਦੇ ਮਾਪੇ ਬਹਾਦਰ ਹੁੰਦੇ ਆ, ਪਰ ਫਿਰ ਵੀ ਦਿਲ ਤਾਂ ਡਰਦਾ ਨਾ, ਮਾਂ-ਬਾਪ ਹੈ।
ਦੇਖੋ ਸਰ ਦੇਖੋ ਸਰ, ਡਰ ਦਾ ਡਰ ਤਾਂ ਜ਼ਰੂਰ ਹੈ ਜੀ, ਕਿਉਂਕਿ ਬੱਚੇ ਨੇ ਉਹਨਾਂ ਦੇ ਅੱਗੇ, ਛੋਟੇ ਛੋਟੇ ਬੱਚੇ ਨੇ ਸਰ। ਸਾਡੀ ਉਮਰ ਤਾਂ ਹੋ ਗਈ ਜੀ, ਅੱਗੇ ਉਹਨਾਂ ਦੇ ਬੱਚੇ ਦੱਸੋ ਕੀ ਕਰਨਗੇ। ਮਾੜੀ ਗੱਲ ਹੈ ਜੀ, ਜੰਗ ਅਸੀਂ ਨਹੀਂ ਚਾਹੁੰਦੇ। ਸਹਿਮਤੀ ਹੋਣੀ ਚਾਹੀਦੀ ਹੈ ਔਰ ਬਹੁਤ ਅੱਛਾ ਮਾਹੌਲ ਰਹਿਣਾ ਚਾਹੀਦਾ ਦੋਨਾਂ ਮੁਲਕਾਂ ਦਾ ਆਪਸ ਵਿੱਚ।
ਅੱਛਾ ਮਾਹੌਲ ਰਹਿਣਾ ਚਾਹੀਦਾ। ਤਾਂ ਇਹ ਬਾਰਡਰ ਤੇ ਵਸੇ ਪਰਿਵਾਰ ਨੇ, ਇਹ ਪੱਕਾ ਚਿਸ਼ਤੀ ਪਿੰਡ ਦੇ ਲੋਕ ਨੇ। ਤਾਂ ਇਹ ਉਹ ਬਜ਼ੁਰਗ ਨੇ ਜਿਨ੍ਹਾਂ ਦਾ ਪੁੱਤ ਖੁਦ ਫੌਜ 'ਚ ਹੈ। ਇੱਕ ਸੰਤਾਪ ਭੋਗ ਰਹੇ ਨੇ ਬਾਰਡਰ ਦਾ, ਜਮਾਂ ਬਾਰਡਰ ਤੇ ਬੈਠੇ ਨੇ, ਔਰ ਦੂਜਾ ਇਹਨਾਂ ਦਾ ਪੁੱਤ ਆ ਜਿਹੜਾ ਕਿੱਥੇ ਡਿਊਟੀ ਹੈ ਜੀ?
ਸ਼੍ਰੀਨਗਰ ਤੇ ਡਿਊਟੀ ਹੈ ਜੀ ਉਹਨਾਂ ਦੀ।
ਸਭ ਤੋਂ ਸੈਂਸਿਟਿਵ ਏਰੀਆ ਹੋ ਗਿਆ।
ਹਾਂਜੀ, ਸ਼੍ਰੀਨਗਰ ਡਿਊਟੀ ਉਹਨਾਂ ਦੀ, ਇਸ ਟਾਈਮ ਹਾਜ਼ਰੀ ਨੇ।
ਇੱਕ ਲੜਾਈ ਇਹ ਪਰਿਵਾਰ ਲੜ ਰਿਹਾ ਸਾਦਕੀ ਬਾਰਡਰ ਤੇ ਆਪਦੇ ਪਿੰਡ ਰਹਿ ਕੇ, ਕਿਉਂਕਿ ਜਮਾਂ ਬਾਰਡਰ ਤੇ ਪਿੰਡ ਹੈ। ਦੂਜੀ ਲੜਾਈ ਪੁੱਤ ਲੜ ਰਿਹਾ ਫੌਜ ਦੇ ਵਿੱਚ ਰਹਿ ਕੇ ਸ਼੍ਰੀਨਗਰ ਦੇ ਵਿੱਚ, ਜਿੱਥੇ ਸੈਂਸਿਟਿਵ ਏਰੀਆ। ਤਾਂ ਇਹ ਸੰਤਾਪ ਹੰਢਾਉਣੇ ਸੌਖੇ ਨਹੀਂ, ਇਹ ਭੋਗਣੇ ਸੌਖੇ ਨਹੀਂ। ਤਾਂ ਪੱਕਾ ਚਿਸ਼ਤੀ ਪਿੰਡ ਦੋਹਰੀ ਤੀਹਰੀ ਲੜਾਈ ਲੜਦਾ। ਸਾਰਾ ਪਿੰਡ ਇੱਕ ਵਾਰੀ ਉਜੜਿਆਂ ਵਾਂਗ ਹੋ ਗਿਆ। ਪਹਿਲਾਂ ਪਿੰਡ ਉਜੜ ਕੇ ਪਿੱਛੋਂ ਨਵੀਂ ਥਾਂ ਵਸਿਆ, ਪਰ ਨਵੀਂ ਥਾਂ ਵਸਿਆ ਇੱਥੋਂ ਵੀ ਨਿੱਤ ਦਾ ਉਜਾੜਾ। ਜਦੋਂ ਹੁਣ ਜੰਗ ਦੀ ਗੱਲ ਹੋਈ, ਪਿੰਡ ਇੱਕ ਵਾਰ ਫਿਰ ਉਜੜਿਆ। ਸ਼ਾਂਤੀ ਦੀ ਗੱਲ ਹੋਈ, ਪਿੰਡ ਫਿਰ ਵਸਣ ਲੱਗਾ। ਟਰਾਲੀਆਂ 'ਚ ਭਰ ਭਰ ਕੇ ਸਮਾਨ ਲੋਕ ਵਾਪਸ ਲਿਆਉਣ ਲੱਗੇ ਨੇ। ਕੰਮਕਾਰ ਇੱਥੇ ਦੁਕਾਨਾਂ ਦੇ ਵਿੱਚ ਫਿਰ ਚੱਲਣ ਲੱਗਾ। ਤਾਂ ਵੀਰ ਹੋਣੀ, ਬਾਈ ਜੀ, ਅੱਜ ਜਿਹੜੇ ਪਿਛਲੇ ਦੋ ਚਾਰ ਦਿਨ ਸੀਗੇ, ਉਦੋਂ ਤਾਂ ਕੰਮ ਕੁੰਮ ਵੀ ਆਉਣੋਂ ਹਟ ਗਿਆ ਹੋਣਾ, ਲੋਕ ਆਉਣੋਂ ਹੀ ਹਟ ਗਏ ਹੋਣੇ ਤੁਹਾਡੇ ਕੋਲੇ।
ਕੰਮ ਛੱਡੋ, ਪਰੇਸ਼ਾਨਗੀ ਬਹੁਤ ਹੋ ਜਾਂਦੀ ਵੀਰ ਜੀ। ਲੜਾਈ ਦਾ ਮਸਲਾ, ਆਪਾਂ ਦੋ ਭਰਾ ਲੜ ਪੈਣਾ, ਇਹ ਦੁਸ਼ਮਣੀ ਚੰਗੀ ਚੀਜ਼ ਨਹੀਂ ਹੈ। ਪਿਆਰ ਰੱਖਾਂਗੇ, ਦੁਨੀਆ 'ਚ ਪਿਆਰ ਰਹੂਗਾ ਤੇ ਜ਼ਿੰਦਗੀ ਹੈ। ਪਿਆਰ ਨਾਲ ਜੰਗ ਤਾਂ ਨਾ ਹੀ ਮਾੜਾ ਹੈ।
ਹੁਣ ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ? ਹੁਣ ਠੀਕ ਲੱਗ ਰਿਹਾ ਕਿ ਲੋਕ ਤੁਹਾਡੀ ਦੁਕਾਨ ਤੇ ਤਾਂ ਅੱਜ ਰੌਣਕ ਲੱਗੀ ਹੈ?
ਰੌਣਕਾਂ ਤਾਂ ਹੁੰਦੀਆਂ ਨੇ ਵੀਰ, ਭਰਾ ਨਾਲ ਭਰਾ ਜੁੜਿਆ ਖੜਾ, ਰੌਣਕ ਕਿਵੇਂ ਨਾ ਹੋਏ। ਅੱਗੇ ਰੌਣਕਾਂ ਉੱਡ ਗਈਆਂ, ਚਾਰ ਦਿਨਾਂ ਵਿੱਚ ਲੋਕਾਂ ਰੋਟੀਆਂ ਨਹੀਂ ਖਾਧੀਆਂ। ਰੌਣਕ ਤਾਂ ਹੁਣ ਚਾਰ ਭਰਾ ਖੜੇ ਆ, ਬੈਠੇ ਆ, ਗੱਲਬਾਤ ਕਰਦੇ ਆ, ਦਿਨ ਲੰਘ ਜਾਂਦਾ। ਅੱਗੇ ਕਿਤੇ ਬੰਦਾ ਹੀ ਨਹੀਂ ਦਿਸਦਾ।
ਤਾਂ ਇਹ ਮਨ ਦੇ ਵਿਚਾਰ ਨੇ, ਮਨ ਦੇ ਭਾਵ ਨੇ। ਤਾਂ ਇਹ ਤਸਵੀਰਾਂ, ਇਹ ਪੱਕਾ ਚਿਸ਼ਤੀ ਪਿੰਡ ਦੇ ਵਿੱਚ ਤੁਸੀਂ ਦੇਖੋ ਵੀ ਇੱਥੇ ਇੱਕ ਤਰ੍ਹਾਂ ਦੀ ਸਾਥੀ ਆ ਇਹ। ਤਾਂ ਤੁਸੀਂ ਨਜ਼ਰ ਮਾਰੋ ਤੇ ਦੋਨੇ ਤਿੰਨੇ ਪਾਸੇ ਦਿਖਾਓ ਅਜੇ ਕਿ ਦੁਪਹਿਰ ਦਾ ਵੇਲਾ, ਫਿਰ ਵੀ ਦੇਖੋ ਕਿੰਨੇ ਲੋਕ ਬੱਚੇ ਇੱਥੇ ਘੁੰਮ ਰਹੇ ਆ, ਵਰਨਾ ਇੱਥੇ ਆ ਗਲੀ ਦੇ ਵਿੱਚੋਂ ਮੋਟਰਸਾਈਕਲ ਨਿਕਲ ਰਿਹਾ। ਤਾਂ ਇੱਥੇ ਤਾਂ ਗਲੀਆਂ ਸੁੰਨੀਆਂ ਹੋ ਗਈਆਂ ਸੀ, ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਈਆਂ ਸੀ, ਪਰ ਅੱਜ ਉਹ ਰੌਣਕ ਫਿਰ ਪਰਤ ਆਈ ਹੈ। ਬੱਚੇ ਬੈਠੇ ਨਿੱਕੇ ਨਿੱਕੇ, ਹੁਣ ਇੱਕ ਬੀਬੀ ਬੱਚਾ ਲੈ ਕੇ ਗਈ ਹੈ ਨਿੱਕਾ ਜਿਹਾ। ਤਾਂ ਇਹ ਤਸਵੀਰਾਂ ਇੱਥੇ ਨਜ਼ਰ ਆਉਣੋਂ ਹਟ ਗਈਆਂ ਸੀ, ਗਲੀਆਂ ਸੁੰਨੀਆਂ ਪੈ ਗਈਆਂ ਸੀ। ਤਾਂ ਇਹ ਤਰਾਸਦੀ ਹੈ ਸਰਹੱਦੀ ਪਿੰਡਾਂ ਦੀ। ਤਾਂ ਇਹ ਪਿੰਡ ਪੱਕਾ ਚਿਸ਼ਤੀ, ਜਿੱਥੋਂ ਦੀ ਤੁਹਾਨੂੰ ਹਰ ਤਰ੍ਹਾਂ ਦੀ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਆਮ ਵਰਗਾ ਮਾਹੌਲ ਸੀ, ਫਿਰ ਜੰਗ ਦਾ ਮਾਹੌਲ ਬਣਿਆ ਤਾਂ ਸਹਿਮ ਆਇਆ। ਪਿਛਲੀ ਵਾਰ ਇਹ ਪਿੰਡ ਕਿਵੇਂ ਉਜੜਿਆ ਸੀ ਔਰ ਹੁਣ ਜਦੋਂ ਸਹਿਮ ਦੇ ਚੱਲਦੇ ਲੋਕਾਂ ਦਾ ਉਜਾੜਾ ਕਿਵੇਂ ਹੋਇਆ, ਤੇ ਹੁਣ ਇੱਕ ਵਾਰ ਫਿਰ ਤੋਂ ਪਿੰਡ ਵਸਣ ਲੱਗਾ, ਪਿੰਡ 'ਚ ਰੌਣਕ ਪਰਤ ਆਈ ਹੈ। ਖੈਰ, ਜੰਗ ਚੰਗੀ ਨਹੀਂ, ਜੰਗ ਹੋਣੀ ਨਹੀਂ ਚਾਹੀਦੀ, ਜੰਗ ਮਸਲੇ ਦਾ ਹੱਲ ਨਹੀਂ। ਇਹੀ ਇਸ ਪਿੰਡ ਦੇ ਲੋਕਾਂ ਦੇ ਮਨ ਦੇ ਭਾਵ ਨੇ। ਸਥਾਨਕ ਸਹਿਯੋਗੀ ਪ੍ਰਦੀਪ ਕੁਮਾਰ ਤੇ ਕੈਮਰਾਮੈਨ ਸਹਿਯੋਗੀ ਅਜੇ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, ਨਿਊਜ਼ ਅਠਾਰਾਂ, ਸਾਦਕੀ ਬਾਰਡਰ, ਪੱਕਾ ਚਿਸ਼ਤੀ, ਫਾਜ਼ਿਲਕਾ। ਭਾਰਤ ਪਾਕਿਸਤਾਨ ਸਰਹੱਦ ਤੇ ਵਸੇ ਪਿੰਡ ਪੱਕਾ ਚਿਸ਼ਤੀ ਦੇ ਵਿੱਚ ਇੱਕ ਵਾਰ ਫਿਰ ਚਹਿਲ ਪਹਿਲ ਸ਼ੁਰੂ ਹੋਣ ਲੱਗੀ ਹੈ। ਜਿਹੜੀਆਂ ਟਰਾਲੀਆਂ ਸਮਾਨ ਦੀਆਂ ਭਰ ਕੇ ਜਾ ਰਹੀਆਂ ਸੀ, ਉਹ ਹੁਣ ਵਾਪਸ ਪਰਤਣ ਲੱਗੀਆਂ। ਤਾਂ ਇਸੇ ਤਰ੍ਹਾਂ ਲੋਕ ਆਪਣਾ ਸਮਾਨ ਆ ਜਿਹੜਾ ਪਿੰਡ ਦੇ ਵਿੱਚੋਂ ਪਹਿਲਾਂ ਬਾਹਰ ਲੈ ਗਏ ਸੀ, ਕਿਉਂਕਿ ਬਿਲਕੁਲ ਬਾਰਡਰ ਤੇ ਵਸਿਆ ਇਹ ਪਿੰਡ ਹੈ। ਪਰ ਹੁਣ ਜਦੋਂ ਸੁੱਖ ਦਾ ਸੁਨੇਹਾ ਆਇਆ, ਖਤਰਾ ਟਲ ਗਿਆ, ਤਾਂ ਲੋਕ ਆਪਣੇ ਪਿੰਡ ਵਾਪਸ ਆਉਣ ਲੱਗੇ ਨੇ। ਬਾਈ ਜੀ, ਚਿਹਰੇ ਤੇ ਅੱਜ ਸਮਾਈਲ ਵੀ ਹੈ, ਹਾਲਾਤ ਠੀਕ ਹੋ ਗਏ, ਵਾਪਸ ਪਿੰਡ ਵੱਲ ਵਾਪਸੀ?
ਹਾਂਜੀ, ਪਿੰਡ ਵਾਪਸੀ ਹੈ ਜੀ ਸਾਡੀ ਅੱਜ। ਅੱਗੇ ਮੱਝਾਂ ਲੈ ਆਏ ਜੀ ਤੇ ਹੁਣ ਸਮਾਨ ਲਈ ਆਉਣੇ ਹੌਲੀ ਹੌਲੀ।
ਅੱਛਾ, ਪਹਿਲਾਂ ਸਾਰਾ ਸਮਾਨ ਚੱਕ ਕੇ ਕਿਤੇ ਹੋਰ ਲੈ ਗਏ ਸੀ?
ਹਾਂਜੀ, ਕਈ ਸਮਾਨ ਨੂੰ ਅੱਜ ਦੋ ਤਿੰਨ ਦਿਨ ਹੋ ਗਏ ਲੈ ਕੇ ਗਏ ਸੀ, ਪਰ ਥਾਂ ਨਹੀਂ ਹੈ ਨਹੀਂ ਅੱਗੇ ਰੱਖੀ ਕਿੱਥੇ। ਸਾਨੂੰ ਤਾਂ ਹੁਣ ਵੀ ਚਾਰੇ ਪਾਸੇ ਮਾਰ ਪੈਣੀ ਇੱਥੇ, ਜੇ ਇੱਕ ਪਾਸੇ ਪੈਂਦੀ ਹੋਵੇ ਫਿਰ ਤਾਂ ਬਚ ਗਏ ਅਸੀਂ।
ਹੁਣ ਹੁਣ ਡਰ ਆ ਜਿਹੜਾ ਮੁੱਕ ਗਿਆ ਲੱਗਦਾ, ਹੁਣ ਹੁਣ ਤਾਂ ਕੋਈ ਫਿਕਰ ਨਹੀਂ, ਹੁਣ ਸਾਰੇ ਆਪਦੇ ਪਿੰਡ 'ਚ ਖੁਸ਼ੀ-ਖੁਸ਼ੀ ਰਹੋਗੇ?
ਹਾਂ, ਹੁਣ ਅਸੀਂ ਰਵਾਂਗੇ ਜੀ। ਅਸੀਂ ਅੱਗੇ ਵੀ ਇੱਥੇ ਰਹਿੰਦੇ ਹਾਂ, ਪਰ ਹੁਣ ਵੀ ਅਸੀਂ ਰਵਾਂਗੇ ਅੱਗੇ, ਕਿਉਂ ਵਿੱਚ ਇੱਕ ਦੋ ਵਾਰੀ ਅਸੀਂ ਗਏ ਸੀਗੇ, ਪਰ ਚੋਰ ਪੈਣ ਲੱਗ ਪਏ, ਫਿਰ ਅਸੀਂ ਰਹਿਣ ਲੱਗ ਪਏ ਇੱਥੇ।
ਤਾਂ ਲੋ ਜੀ, ਕਹਿੰਦੇ ਕਿ ਹੁਣ ਚੰਗਾ ਸੁਨੇਹਾ ਆ ਗਿਆ ਤੇ ਵਾਪਸੀ। ਇਸੇ ਤਰ੍ਹਾਂ ਟਰਾਲੀਆਂ 'ਚ ਆਪਣਾ ਸਮਾਨ ਭਰ ਕੇ ਹੁਣ ਵਾਪਸ ਲਿਆਉਣ ਲੱਗੇ ਨੇ। ਕਹਿੰਦੇ ਨੇ ਪਸ਼ੂ ਡੰਗਰ ਪਹਿਲਾਂ ਲਿਆਂਦਾ ਤੇ ਹੁਣ ਹੌਲੀ ਹੌਲੀ ਕਰਕੇ ਸਮਾਨ ਵਾਪਸ ਆ ਰਿਹਾ। ਤੁਸੀਂ ਇੱਧਰ ਪਿੰਡ ਵਾਲੇ ਪਾਸੇ ਨਜ਼ਰ ਮਾਰ ਲਓ, ਇੱਥੇ ਵੀ ਰੌਣਕ ਪਰਤੀ ਆਈ ਹੈ। ਇਹ ਉਹੀ ਦੁਕਾਨਾਂ ਨੇ, ਉਹੀ ਘਰ ਨੇ ਜਿਨ੍ਹਾਂ ਦੇ ਬਾਹਰ ਇਹ ਰੌਣਕ ਚਲੀ ਗਈ ਸੀ, ਇੱਥੇ ਲੋਕ ਨਜ਼ਰ ਆਉਣੋਂ ਹਟ ਗਏ ਸੀ। ਇੱਕ ਤਸਵੀਰ ਪਿੱਛੇ ਲੈ ਚੱਲਦਾ ਤੁਹਾਨੂੰ, ਪਿੱਛੇ ਨਜ਼ਰ ਮਾਰੋ, ਬੀਬੀ ਦੇ ਕੋਲੇ ਬੱਚਾ, ਛੋਟਾ ਬੱਚਾ ਚੱਕੀ ਖੜੀ ਹੈ ਬੀਬੀ। ਇਸ ਗੱਲ ਦਾ ਸਬੂਤ ਹੈ ਕਿ ਹੁਣ ਇਸ ਪਿੰਡ ਦੇ ਵਿੱਚ ਬੀਬੀਆਂ, ਬੱਚੇ, ਬਜ਼ੁਰਗ ਵੀ ਵਾਪਸ ਪਰਤੇ ਨੇ। ਪਰ ਉਹ ਵੀ ਦਿਨ ਸੀ ਜਦੋਂ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਜਿਸ ਤਰ੍ਹਾਂ ਦੇ ਬਣੇ ਸੀ ਤਾਂ ਲੋਕਾਂ ਨੇ ਆਪਣੇ ਬੱਚੇ, ਬਜ਼ੁਰਗ ਤੇ ਬੀਬੀਆਂ ਸਭ ਨੂੰ ਇਸ ਪਿੰਡ ਦੇ ਵਿੱਚੋਂ ਸੁਰੱਖਿਅਤ ਥਾਵਾਂ ਤੇ ਬਾਹਰ ਭੇਜ ਦਿੱਤਾ ਸੀ। ਤਾਂ ਹੁਣ ਇਸ ਪਿੰਡ ਦੇ ਵਿੱਚ ਲੋਕ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ, ਕੀ ਕੁਝ ਉਹਨਾਂ ਦੇ ਜ਼ਿਹਨ ਦੇ ਵਿੱਚ ਚੱਲ ਰਿਹਾ? ਬੀਬੀ, ਤੁਸੀਂ ਵਾਪਸ ਪਿੰਡ ਆ ਗਏ ਹੋ, ਪਹਿਲਾਂ ਚਲੇ ਗਏ ਸੀ, ਕਿੱਥੇ ਚਲੇ ਗਏ ਸੀ, ਕਿੰਨੇ ਦਿਨਾਂ ਬਾਅਦ ਆਏ ਹੋ?
ਅਸੀਂ ਅੱਜ ਚੌਥੇ ਦਿਨ ਆਏ ਜੀ।
ਅੱਛਾ।
ਹਾਂਜੀ, ਤੇ ਹੁਣ ਸਾਨੂੰ ਸੁੱਖ ਦਾ ਸਾਹ ਆਇਆ ਥੋੜਾ। ਹਾਂਜੀ।
ਤੇ ਅੱਛਾ, ਇੰਨੇ ਦਿਨ ਜਦੋਂ ਇੱਥੋਂ ਚਲੇ ਗਏ ਸੀ ਉਦੋਂ ਲੱਗਦਾ ਸੀ ਵੀ ਛੇਤੀ ਗੱਲ ਨਿਬੜ ਜੂਗੀ ਜਾਂ ਮਨ 'ਚ ਕੀ ਡਰ ਸੀ ਕਿ ਪਤਾ ਨਹੀਂ ਕਿੰਨਾ ਚਿਰ ਇਹ ਮਾਹੌਲ ਖਰਾਬ ਰਹੂਗਾ?
ਇਹ ਤਾਂ ਡਰ ਹੈਗੇ ਸੀ, ਸਾਰਿਆਂ ਨੂੰ ਡਰ ਹੈਗੇ, ਸਾਰੇ ਪਿੰਡ ਵਾਲਿਆਂ ਨੂੰ ਡਰ ਸੀ।
ਹੂੰ ਹੂੰ
ਇੱਕ ਦਿਨ ਸਾਰੇ ਨਿਕਲ ਗਏ।
ਹੂੰ
ਹੁਣ ਜਿਵੇਂ ਮਾਹੌਲ ਠੰਡਾ ਹੋਇਆ ਤੇ ਫਿਰ ਸਾਰੇ ਵਾਪਸੀ ਆਏ ਪਿੰਡ 'ਚ। ਹੁਣ ਸਾਨੂੰ ਜਿਵੇਂ ਥੋੜੀ ਖੁਸ਼ੀ ਹੋ ਗਈ ਪਿੰਡ 'ਚ ਆ ਦੇ ਘਰੇ ਆ ਕੇ।
ਹੂੰ
ਇੱਕ ਵਾਰੀ ਤਾਂ ਬੰਦਾ ਉੱਜੜ ਹੀ ਗਿਆ ਇੱਕ ਹਿਸਾਬ ਨਾਲ ਸਾਰੇ।
ਹੂੰ ਹੂੰ
ਹਾਂ, ਹੁਣ ਸਾਰਾ ਥੋੜਾ ਹੁਣ ਹੌਸਲਾ ਜਿਹਾ ਹੋ ਗਿਆ ਕਿ ਆਦੇ ਘਰੇ ਵਾਪਸੀ ਆ ਗਏ।
ਹੂੰ ਤਾਂ ਘਰੇ ਵਾਪਸੀ ਹੈ, ਹੁਣ ਹੌਸਲਾ ਹੋਇਆ।
ਹਾਂਜੀ।
ਤਾਂ ਇਹ ਜਿਹੜੀ ਚਿਹਰੇ ਦੀ ਖੁਸ਼ੀ ਹੈ ਜਿਹੜੀ, ਸ਼ਾਇਦ ਇਹ ਖੁਸ਼ੀ ਕਿਧਰੇ ਗਵਾਚ ਗਈ ਸੀ। ਲੋਕਾਂ ਦੇ ਜ਼ਿਹਨ ਦੇ ਵਿੱਚ ਇਹਨਾਂ ਖੁਸ਼ੀਆਂ ਦੀ ਥਾਂ ਤੇ ਡਰ ਬੈਠ ਗਿਆ ਸੀ, ਕਿਉਂਕਿ ਬਿਲਕੁਲ ਮੇਰੇ ਖੱਬੇ ਪਾਸੇ ਤੇ ਬਿਲਕੁਲ ਨੇੜੇ ਜਿਹੜਾ ਬਾਰਡਰ ਹੈ, ਸਾਦਕੀ ਬਾਰਡਰ, ਸੁਲੇਮਾਨ ਕੀ ਹੈਡ, ਤਾਂ ਐਸੇ ਦੇ ਵਿੱਚ ਇਹ ਇਲਾਕਾ ਕਿਉਂਕਿ ਤਿੰਨ ਪਾਸੋਂ ਇੱਕ ਤਰ੍ਹਾਂ ਨਾਲ ਪਾਕਿਸਤਾਨ ਦੇ ਵੱਲੋਂ ਘਿਰਿਆ ਹੋਇਆ, ਤਾਂ ਜੇ ਇਹਦੇ ਵਿੱਚ ਲੋਕਾਂ ਨੂੰ ਸਭ ਤੋਂ ਜ਼ਿਆਦਾ ਚਿੰਤਾ ਇੱਥੇ ਹੁੰਦੀ ਹੈ। ਤੁਸੀਂ ਇਸ ਵੇਲੇ ਪਿੰਡ ਦੀ ਕੀ ਸਥਿਤੀ ਹੈ ਜੀ? ਲੋਕ ਕਹਿੰਦੇ ਪਿੰਡ ਚੋਂ ਜ਼ਿਆਦਾ ਚਲੇ ਗਏ ਸੀ, ਹੁਣ ਵਾਪਸ ਆ ਰਹੇ ਆ?
ਹਾਂ, ਕੁਝ ਕੁਝ ਤਾਂ ਆ ਗਏ, ਅਜੇ ਤਾਂ ਦਸ ਪੰਦਰਾਂ ਪਰਸੈਂਟ ਆਏ ਨੇ ਲੋਕ, ਸਾਰੇ ਨਹੀਂ ਆਏ।
ਹਾਂ ਹਾਂ
ਬਸ ਬਾਕੀ ਘਰੇ ਸੇ ਇੱਕ ਅੱਧਾ ਜੀ ਇੱਥੇ ਰਹਿੰਦੇ ਨੇ ਜਾਂ ਕਿਵੇਂ ਵੀ ਹੈ, ਬਸ ਆ ਹੀ ਜਾਂਦੇ ਨੇ ਬਸ।
ਹੂੰ ਹੁਣ ਲੋਕ ਆਈ ਜਾਂਦੇ ਵਾਪਸ? ਤਾਂ ਉਹ ਦੇਖੋ ਟਰਾਲੀਆਂ ਭਰ ਭਰ ਕੇ ਲੋਕ ਸਮਾਨ ਦੀਆਂ ਵਾਪਸ ਲਿਆ ਰਹੇ ਆ, ਤੁਹਾਨੂੰ ਵਿੱਚ ਵਿੱਚ ਉਹ ਵੀ ਤਸਵੀਰਾਂ ਦਿਖਾਉਣ ਦੀ। ਤਾਂ ਇਸੇ ਤਰ੍ਹਾਂ ਟਰਾਲੀਆਂ ਇੱਕ ਤੋਂ ਬਾਅਦ ਇੱਕ ਟਰਾਲੀਆਂ ਜਿਹੜੀਆਂ ਨੇ ਉਹ ਪਿੰਡ ਚ ਆ ਰਹੀਆਂ ਨੇ, ਜਿਹੜੀਆਂ ਇਸ ਗੱਲ ਦਾ ਸਬੂਤ ਨੇ ਕਿ ਹੁਣ ਸਭ ਅੱਛਾ ਹੋ ਰਿਹਾ, ਹੁਣ ਸਭ ਠੀਕ ਹੋਣ ਵਾਲੇ ਪਾਸੇ ਨੂੰ ਵਧਣ ਲੱਗਾ। ਤਾਂ ਇੱਧਰ ਬਾਈ ਜੀ ਹੁਣੀ ਬੈਠੇ ਨੇ। ਬਾਈ ਜੀ, ਵਾਪਸੀ ਹੋ ਰਹੀ ਹੈ, ਖੁਸ਼ੀ ਹੈ ਕਿ ਪਿੰਡ 'ਚ ਰੌਣਕ ਪਰਤ ਰਹੀ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ। ਪਿੰਡ ਦੇ ਵਿੱਚ ਰੌਣਕ ਤਾਂ ਫਿਰ ਬਣਦੀ ਹੈ ਜੀ, ਜਦੋਂ ਸਾਰੇ ਜੀਆਂ ਨਾਲ ਹੀ ਬਣਦਾ ਜੀ ਮਾਹੌਲ ਤਾਂ ਠੀਕ ਹੁੰਦਾ ਜੀ।
ਹਾਂ ਹੂੰ ਅੱਛਾ, ਜਿਸ ਤਰ੍ਹਾਂ ਦੇ ਪਹਿਲਾਂ ਹਾਲਾਤ ਪੈਦਾ ਹੋ ਗਏ ਸੀ, ਇੱਕ ਸਹਿਮ ਬਣ ਗਿਆ ਸੀ, ਪਿੰਡ ਤੁਹਾਡਾ ਸੁੰਨਾ ਹੋ ਗਿਆ ਸੀ।
ਹਾਂ, ਬਿਲਕੁਲ ਸੁੰਨਾ ਹੋ ਗਿਆ ਜੀ। ਇੱਕ ਸਿਰੇ ਤੋਂ ਦੂਜੇ ਸਿਰੇ ਇੱਕ ਬੰਦੇ ਦੀ ਆਵਾਜ਼ ਜਾਂਦੀ ਜੀ, ਇੰਨਾ ਸੁੰਨਾ ਸੀਗਾ, ਬਿਲਕੁਲ ਸ਼ਾਂਤ।
ਹੂੰ
ਇੱਥੋਂ ਤੱਕ ਲੱਗਦਾ ਜਿਵੇਂ ਪੰਛੀ ਵੀ ਚਲੇ ਗਏ ਜੀ, ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਜੀ।
ਹੂੰ
ਹਾਂ, ਬਿਲਕੁਲ ਸ਼ਾਂਤ ਹੈ ਜੀ।
ਹੁਣ ਮਨ ਸ਼ਾਂਤ ਹੈ? ਅੱਛਾ, ਬਾਰਡਰ ਦੇ ਪਿੰਡਾਂ ਦੇ ਲੋਕ ਸਾਰੇ ਚਾਹੁੰਦੇ ਕੀ ਆ, ਸੋਚਦੇ ਕੀ ਆ, ਕੀ ਲੱਗਦਾ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਆ? ਦੂਰ ਬੈਠੇ ਤਾਂ ਕਹਿ ਦਿੰਦੇ ਜੀ ਜੰਗ ਲੱਗ ਜੇ, ਪਰ ਜੰਗ ਦਾ ਅਸਲੀ ਚਿਹਰਾ ਤਾਂ ਬਾਰਡਰ ਦੇ ਲੋਕਾਂ ਨੂੰ ਪਤਾ ਨਾ।
ਉਹ ਤਾਂ ਜੀ ਜਿੰਦੇ ਸਿਰ ਪੈਂਦੀ ਉਹਨੂੰ ਪਤਾ ਲੱਗਦਾ ਜੀ, ਜਿਨ੍ਹਾਂ ਦੇ ਸਿਰ ਪੈਂਦੀ ਉਹਨਾਂ ਨੂੰ ਪਤਾ ਲੱਗਦਾ।
ਹੂੰ
ਬਾ ਦੂਰ ਵਾਲੇ ਤਾਂ ਫਿਰ ਵੇਖਦੇ ਜੀ ਰੌਣਕ ਮੇਲਾ ਕਿਵੇਂ ਦਾ ਕਿਵੇਂ।
ਹੂੰ
ਸਮਾਨ ਚੱਕਣਾ ਕੋਈ ਸੌਖੀ ਜੀ ਗੱਲ ਨਹੀਂ ਜੀ, ਬਹੁਤ ਮੁਸ਼ਕਲ ਏ।
ਹੂੰ
ਇਹ ਸਮਾਨ ਹੁਣ ਲੋਕਾਂ ਦਾ ਗਿਆ ਵੀ ਜਿਹੜਾ ਪੂਰਾ ਮਤਲਬ ਇੱਕ ਤਰ੍ਹਾਂ ਦਾ ਪਾਜ ਹੋ ਜਾਏਗਾ, ਸਹੀ ਤਰੀਕੇ ਨਾਲ ਵਾਪਸ ਨਹੀਂ ਮੁੜੇਗਾ। ਬਹੁਤ ਜ਼ਿਆਦਾ ਨੁਕਸਾਨ ਹੋਏਗਾ ਲੋਕਾਂ ਦਾ। ਹਾਂ।
ਤਾਂ ਪਿੰਡ 'ਚ ਰੌਣਕ ਪਰਤ ਆਈ ਹੈ ਜੀ। ਕਹਿੰਦੇ ਕਿਹਦਾ ਜੀ ਕਰਦਾ ਹੱਸਦਾ ਵਸਦਾ ਘਰ ਛੱਡ ਕੇ ਜਾਣ ਦੇ ਲਈ? ਦੂਰ ਬੈਠਿਆਂ ਨੂੰ ਲੱਗਦਾ ਕਿ ਜੰਗ ਸ਼ਾਇਦ ਜੋ ਨਜ਼ਰ ਆਉਂਦੀ ਹੈ ਉਹੀ ਹੈ, ਪਰ ਜਿਹੜੇ ਜੰਗ ਨੂੰ ਭੁਗਤਦੇ ਆ ਉਹਨਾਂ ਨੂੰ ਪਤਾ ਹੈ ਜੰਗ ਕੀ ਹੈ। ਜੰਗ ਹਰ ਕੋਈ ਕਹਿੰਦਾ ਕਿ ਜੰਗ ਕੋਈ ਚੰਗਾ ਸ਼ਬਦ ਨਹੀਂ ਹੈ, ਜੰਗ ਮਸਲੇ ਦਾ ਹੱਲ ਨਹੀਂ ਹੈ, ਪਰ ਤੁਹਾਡੇ ਪਿੰਡ ਤਾਂ ਭੁਗਤਦੇ ਆ ਜੀ।
ਜੰਗ ਦਾ ਬਹੁਤ ਮਾੜਾ ਸ਼ਬਦ ਹੈ ਜੀ, ਜੰਗ ਹੋਣੀ ਨਹੀਂ ਚਾਹੀਦੀ ਸਰ। ਔਰ ਅੱਛਾ ਹੋਇਆ ਕਿ ਜੋ ਮਾਹੌਲ ਠੀਕ ਹੋ ਗਿਆ, ਸਾਡੇ ਪਿੰਡ ਲਈ ਬਹੁਤ ਅੱਛੀ ਗੱਲ ਆ।
ਉਹ ਪਿੱਛੇ ਵਾਲੇ ਛੱਡੋ, ਜੰਗ ਮੁੰਡੇ ਜਿਹੜੇ ਉਹ ਥੋੜਾ ਜਿਹਾ ਕਹਿੰਦੇ ਜੰਗ ਹੋਣਾ ਚਾਹੀਦਾ, ਜੰਗ ਹੋਣਾ ਚਾਹੀਦਾ, ਪਰ ਲੇਕਿਨ ਜਿਨ੍ਹਾਂ ਨੇ ਜੰਗ ਦਾ ਕਸ਼ਟ ਹੰਢਾਇਆ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕੀ ਜੰਗ ਹੁੰਦਾ ਹੈ। ਔਰ ਮਾਵਾਂ ਆਪਣੇ ਬੱਚਿਆਂ ਤੱਕ ਨਹੀਂ ਸੰਭਾਲਦੀਆਂ, ਇੰਨਾ ਬੁਰਾ ਹਾਲ ਹੋ ਜਾਂਦਾ ਹੈ ਕਿ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ, ਹੁਣ ਵੀ ਬਹੁਤ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜਾ ਸਮਾਨ ਜਾ ਰਿਹਾ ਹੈ ਵਾਪਸ ਲਿਆ ਰਹੇ ਨੇ, ਅੱਧਾ ਉਹ ਰਸਤੇ 'ਚ ਹੀ ਟੁੱਟ ਜਾਣਾ ਜੀ ਜਾਂਦਾ ਹੁੰਦਾ। ਬਹੁਤ ਮਾੜਾ ਸ਼ਬਦ ਹੈ ਜੀ ਜੰਗ ਦਾ, ਨੁਕਸਾਨ ਪਿੰਡ ਦਾ ਸਾਡੇ ਦਾ ਬਹੁਤ ਜ਼ਿਆਦਾ ਹੋ ਰਿਹਾ ਜੀ।
ਮਾਵਾਂ ਦੇ ਪੁੱਤ ਜਿਹੜੇ ਆ ਚਲੇ ਜਾਂਦੇ ਆ ਦੁਨੀਆ ਤੋਂ, ਬਾਰਡਰਾਂ ਤੇ ਜਿਹੜੇ ਮਾਵਾਂ ਦੇ ਪੁੱਤ ਦੇਸ਼ ਦੀ ਰਾਖੀ ਲਈ, ਉਹਨਾਂ ਦੀਆਂ ਜਦੋਂ ਜਾਨਾਂ ਜਾਂਦੀਆਂ ਤਾਂ ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਤਾਂ ਵੇਖੇ ਹੋਣੇ ਆ ਇਕਹੱਤਰ ਵੇਲੇ, ਪੈਂਹਠ ਵੇਲੇ?
ਨਹੀਂ, ਮੈਂ ਤਾਂ ਚਲੋ ਨਹੀਂ ਦੇਖੇ ਜੀ, ਸਾਡੇ ਬਜ਼ੁਰਗਾਂ ਨੇ ਦੇਖੇ ਸੀਗੇ ਔਰ ਬਹੁਤ ਮਾੜਾ ਹਾਲ ਹੋਇਆ ਸੀ ਲੋਕਾਂ ਦਾ, ਦੱਸਦੇ ਨੇ ਸਾਨੂੰ। ਚਲੋ ਹੁਣ ਤਾਂ ਸਾਡੇ ਵੀ ਉਮਰ ਕਾਫੀ ਹੋ ਗਈ, ਵੀ ਪਤਾ ਹੈ ਸਾਰਿਆਂ ਨੂੰ। ਮੇਰਾ ਬੇਟਾ ਖੁਦ ਆਰਮੀ 'ਚ ਹੈ ਜੀ, ਔਰ ਮੈਨੂੰ ਵੀ ਮਹਿਸੂਸ ਹੈ ਕਿ ਸਾਡੇ ਬੱਚੇ ਜਦੋਂ ਜੰਗ ਲੜਦੇ ਨੇ ਤੇ ਬਹੁਤ ਮਾੜਾ ਹਾਲ ਹੁੰਦਾ ਬੱਚਿਆਂ ਦਾ। ਔਰ ਜਿਹੜੇ ਫੌਜ 'ਚ ਬੱਚੇ ਇਸ ਕਸ਼ਟ ਨੂੰ ਲੜਾ ਰਹੇ ਨੇ ਉਹ ਸਾਡੇ ਹੀ ਧੀ ਪੁੱਤਰ ਨੇ ਸਰ, ਔਰ ਬਹੁਤ ਮਾੜਾ ਹਾਲਾਤ ਹੋ ਜਾ ਸਕਦਾ।
ਤੁਸੀਂ ਭਾਵੁਕ ਹੋ ਰਹੇ ਹੋ, ਕਿੱਥੇ ਤੈਨਾਤ ਆ ਬੇਟੇ ਦੀ ਪੋਸਟਿੰਗ ਕਿੱਥੇ ਤੁਹਾਡੇ ਦੀ? ਔਰ ਜਦੋਂ ਇਹ ਜੰਗ ਦੀ ਖਬਰ ਆਈ ਤਾਂ ਮਨ ਕੀ ਕਹਿੰਦਾ ਸੀ? ਮਨ ਡਰਿਆ ਹੋਣਾ ਇੱਕ ਵਾਰੀ ਤਾਂ, ਹਾਲਾਂਕਿ ਫੌਜੀਆਂ ਦੇ ਮਾਪੇ ਬਹਾਦਰ ਹੁੰਦੇ ਆ, ਪਰ ਫਿਰ ਵੀ ਦਿਲ ਤਾਂ ਡਰਦਾ ਹੈ ਨਾ, ਮਾਂ-ਬਾਪ ਹੈ।
ਦੇਖੋ ਸਰ, ਡਰ ਦਾ ਡਰ ਤਾਂ ਜ਼ਰੂਰ ਹੈ ਜੀ, ਕਿਉਂਕਿ ਬੱਚੇ ਨੇ ਉਹਨਾਂ ਦੇ ਅੱਗੇ ਛੋਟੇ ਛੋਟੇ ਬੱਚੇ ਨੇ ਸਰ। ਸਾਡੀ ਉਮਰ ਤਾਂ ਹੋ ਗਈ ਜੀ, ਅੱਗੇ ਉਹਨਾਂ ਦੇ ਬੱਚੇ ਦੱਸੋ ਕੀ ਕਰਨਗੇ। ਮਾੜੀ ਗੱਲ ਹੈ ਜੀ, ਜੰਗ ਅਸੀਂ ਨਹੀਂ ਚਾਹੁੰਦੇ। ਸਹਿਮਤੀ ਹੋਣੀ ਚਾਹੀਦੀ ਹੈ ਔਰ ਬਹੁਤ ਅੱਛਾ ਮਾਹੌਲ ਰਹਿਣਾ ਚਾਹੀਦਾ ਦੋਨਾਂ ਮੁਲਕਾਂ ਦਾ ਆਪਸ ਵਿੱਚ,
ਅੱਛਾ ਮਾਹੌਲ ਰਹਿਣਾ ਚਾਹੀਦਾ। ਤਾਂ ਇਹ ਬਾਰਡਰ ਤੇ ਵਸੇ ਪਰਿਵਾਰ ਨੇ, ਇਹ ਪੱਕਾ ਚਿਸ਼ਤੀ ਪਿੰਡ ਦੇ ਲੋਕ ਨੇ, ਤਾਂ ਇਹ ਉਹ ਬਜ਼ੁਰਗ ਨੇ ਜਿਨ੍ਹਾਂ ਦਾ ਪੁੱਤ ਖੁਦ ਫੌਜ 'ਚ ਹੈ। ਇੱਕ ਸੰਤਾਪ ਭੋਗ ਰਹੇ ਨੇ ਬਾਰਡਰ ਦਾ, ਜਮਾਂ ਬਾਰਡਰ ਤੇ ਬੈਠੇ ਨੇ, ਔਰ ਦੂਜਾ ਇਹਨਾਂ ਦਾ ਪੁੱਤ ਆ ਜਿਹੜਾ ਕਿੱਥੇ ਡਿਊਟੀ ਹੈ ਜੀ?
ਸ਼੍ਰੀਨਗਰ ਤੇ ਡਿਊਟੀ ਹੈ ਜੀ ਉਹਨਾਂ ਦੀ।
ਸਭ ਤੋਂ ਸੈਂਸਿਟਿਵ ਏਰੀਆ ਉਹ ਵੀ।
ਹਾਂਜੀ, ਸ਼੍ਰੀਨਗਰ ਡਿਊਟੀ ਉਹਨਾਂ ਦੀ ਇਸ ਟਾਈਮ ਹਾਜ਼ਰੀ ਨੇ।
ਇੱਕ ਲੜਾਈ ਇਹ ਪਰਿਵਾਰ ਲੜ ਰਿਹਾ ਸਾਦਕੀ ਬਾਰਡਰ ਤੇ ਆਪਦੇ ਪਿੰਡ ਰਹਿ ਕੇ, ਕਿਉਂਕਿ ਜਮਾਂ ਬਾਰਡਰ ਤੇ ਪਿੰਡ ਆ। ਦੂਜੀ ਲੜਾਈ ਪੁੱਤ ਲੜ ਰਿਹਾ ਫੌਜ ਦੇ ਵਿੱਚ ਰਹਿ ਕੇ ਸ਼੍ਰੀਨਗਰ ਦੇ ਵਿੱਚ, ਜਿੱਥੇ ਸੈਂਸਿਟਿਵ ਏਰੀਆ। ਤਾਂ ਇਹ ਸੰਤਾਪ ਹੰਢਾਉਣੇ ਸੌਖੇ ਨਹੀਂ, ਇਹ ਭੋਗਣੇ ਸੌਖੇ ਨਹੀਂ। ਤਾਂ ਪੱਕਾ ਚਿਸ਼ਤੀ ਪਿੰਡ ਦੋਹਰੀ ਤੀਹਰੀ ਲੜਾਈ ਲੜਦਾ, ਸਾਰਾ ਪਿੰਡ ਇੱਕ ਵਾਰੀ ਉਜੜਿਆਂ ਵਾਂਗ ਹੋ ਗਿਆ। ਪਹਿਲਾਂ ਪਿੰਡ ਉਜੜ ਕੇ ਪਿੱਛੋਂ ਨਵੀਂ ਥਾਂ ਵਸਿਆ, ਪਰ ਨਵੀਂ ਥਾਂ ਵਸਿਆ ਇੱਥੋਂ ਵੀ ਨਿੱਤ ਦਾ ਉਜਾੜਾ। ਜਦੋਂ ਹੁਣ ਜੰਗ ਦੀ ਗੱਲ ਹੋਈ, ਪਿੰਡ ਇੱਕ ਵਾਰ ਫਿਰ ਉਜੜਿਆ। ਸ਼ਾਂਤੀ ਦੀ ਗੱਲ ਹੋਈ, ਪਿੰਡ ਫਿਰ ਵਸਣ ਲੱਗਾ। ਟਰਾਲੀਆਂ 'ਚ ਭਰ ਭਰ ਕੇ ਸਮਾਨ ਲੋਕ ਵਾਪਸ ਲਿਆਉਣ ਲੱਗੇ ਨੇ, ਕੰਮਕਾਰ ਇੱਥੇ ਦੁਕਾਨਾਂ ਦੇ ਵਿੱਚ ਫਿਰ ਚੱਲਣ ਲੱਗਾ। ਤਾਂ ਵੀਰ ਹੋਣੀ, ਬਾਈ ਜੀ, ਜਿਹੜੇ ਪਿਛਲੇ ਦੋ ਚਾਰ ਦਿਨ ਸੀਗੇ ਉਦੋਂ ਤਾਂ ਕੰਮ ਕੁੰਮ ਵੀ ਆਉਣੋਂ ਹਟ ਗਿਆ ਹੋਣਾ, ਲੋਕ ਆਉਣੋਂ ਹੀ ਹਟ ਗਏ ਹੋਣੇ ਤੁਹਾਡੇ ਕੋਲੇ।
ਕੰਮ ਛੱਡੋ, ਪਰੇਸ਼ਾਨਗੀ ਬਹੁਤ ਹੋ ਜਾਂਦੀ ਵੀਰ ਜੀ। ਲੜਾਈ ਦਾ ਮਸਲਾ, ਆਪਾਂ ਦੋ ਭਰਾ ਲੜ ਪੈਣਾ, ਇਹ ਦੁਸ਼ਮਣੀ ਚੰਗੀ ਚੀਜ਼ ਨਹੀਂ ਹੈ। ਪਿਆਰ ਰੱਖਾਂਗੇ, ਦੁਨੀਆ 'ਚ ਪਿਆਰ ਰਹੂਗਾ ਤੇ ਜ਼ਿੰਦਗੀ ਹੈ। ਪਿਆਰ ਨਾਲ ਜੰਗ ਤਾਂ ਨਾ ਹੀ ਮਾੜਾ ਹੈ।
ਹੁਣ ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ? ਹੁਣ ਠੀਕ ਲੱਗ ਰਿਹਾ ਹੈ ਕਿ ਲੋਕ ਤੁਹਾਡੀ ਦੁਕਾਨ ਤੇ ਤਾਂ ਅੱਜ ਰੌਣਕ ਲੱਗੀ ਹੈ?
ਰੌਣਕਾਂ ਤਾਂ ਹੁੰਦੀਆਂ ਨੇ ਵੀਰ, ਭਰਾ ਨਾਲ ਭਰਾ ਜੁੜਿਆ ਖੜਾ, ਰੌਣਕ ਕਿਵੇਂ ਨਾ ਹੋਏ? ਅੱਗੇ ਰੌਣਕਾਂ ਉੱਡ ਗਈਆਂ, ਚਾਰ ਦਿਨਾਂ ਵਿੱਚ ਲੋਕਾਂ ਰੋਟੀਆਂ ਨਹੀਂ ਖਾਧੀਆਂ। ਰੌਣਕ ਤਾਂ ਹੁਣ ਚਾਰ ਭਰਾ ਖੜੇ ਆ, ਬੈਠੇ ਆ, ਗੱਲਬਾਤ ਕਰਦੇ ਆ, ਦਿਨ ਲੰਘ ਜਾਂਦਾ, ਅੱਗੇ ਕਿਤੇ ਬੰਦਾ ਹੀ ਨਹੀਂ ਦਿਸਦਾ।
ਤਾਂ ਇਹ ਮਨ ਦੇ ਵਿਚਾਰ ਨੇ, ਮਨ ਦੇ ਭਾਵ ਨੇ। ਤਾਂ ਇਹ ਤਸਵੀਰਾਂ, ਇਹ ਪੱਕਾ ਚਿਸ਼ਤੀ ਪਿੰਡ ਦੇ ਵਿੱਚ ਤੁਸੀਂ ਦੇਖੋ ਵੀ ਇੱਥੇ ਇੱਕ ਤਰ੍ਹਾਂ ਦੀ ਸਾਥੀ ਆ ਇਹ। ਤਾਂ ਤੁਸੀਂ ਨਜ਼ਰ ਮਾਰੋ ਤੇ ਦੋਨੇ ਤਿੰਨੇ ਪਾਸੇ ਦਿਖਾਓ ਅਜੇ ਕਿ ਦੁਪਹਿਰ ਦਾ ਵੇਲਾ, ਫਿਰ ਵੀ ਦੇਖੋ ਕਿੰਨੇ ਲੋਕ, ਬੱਚੇ ਇੱਥੇ ਘੁੰਮ ਰਹੇ ਆ, ਵਰਨਾ ਇੱਥੇ ਆ ਗਲੀ ਦੇ ਵਿੱਚੋਂ ਮੋਟਰਸਾਈਕਲ ਨਿਕਲ ਰਿਹਾ। ਤਾਂ ਇੱਥੇ ਤਾਂ ਗਲੀਆਂ ਸੁੰਨੀਆਂ ਹੋ ਗਈਆਂ ਸੀ, ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਈਆਂ ਸੀ, ਪਰ ਅੱਜ ਉਹ ਰੌਣਕ ਫਿਰ ਪਰਤ ਆਈ ਹੈ। ਬੱਚੇ ਬੈਠੇ ਨਿੱਕੇ ਨਿੱਕੇ, ਹੁਣ ਇੱਕ ਬੀਬੀ ਬੱਚਾ ਲੈ ਕੇ ਗਈ ਹੈ ਨਿੱਕਾ ਜਿਹਾ। ਤਾਂ ਇਹ ਤਸਵੀਰਾਂ ਇੱਥੇ ਨਜ਼ਰ ਆਉਣੋਂ ਹਟ ਗਈਆਂ ਸੀ, ਗਲੀਆਂ ਸੁੰਨੀਆਂ ਪੈ ਗਈਆਂ ਸੀ। ਤਾਂ ਇਹ ਤਰਾਸਦੀ ਹੈ ਸਰਹੱਦੀ ਪਿੰਡਾਂ ਦੀ। ਤਾਂ ਇਹ ਪਿੰਡ ਪੱਕਾ ਚਿਸ਼ਤੀ, ਜਿੱਥੋਂ ਦੀ ਤੁਹਾਨੂੰ ਹਰ ਤਰ੍ਹਾਂ ਦੀ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਆਮ ਵਰਗਾ ਮਾਹੌਲ।